ਸਾਡਾ ਖਾਣ ਪਾਣ ਇਦਾਂ ਦਾ ਹੋਣ ਕਰਕੇ ਲੋਕਾਂ ਨੂੰ ਬਵਾਸੀਰ ਦੀ ਵੀ ਬਹੁਤ ਦਿੱਕਤ ਆ ਰਹੀ ਹੈ। ਕੋਈ ਨਾ ਕੋਈ ਇੱਕ ਬੰਦਾ ਘਰ ਦੇ ਵਿੱਚ ਹੋਣ ਲੱਗ ਪਿਆ ਇਦਾਂ ਦਾ ਜਿਹੜਾ ਇਸ ਪਾਇਲਸ ਦੀ ਦਿੱਕਤ ਤੋਂ ਜੋ ਪੀੜਤ ਹੋਵੇ। ਇਸ ਦਾ ਕੋਈ ਦੇਸੀ ਇਲਾਜ ਤੇ ਇਹਦੇ ਲੱਛਣ ਕੀ ਹੁੰਦੇ ਨੇ?
ਦੇਖੋ, ਬਵਾਸੀਰ ਦੇ ਵਿੱਚ ਕੀ ਆ, ਸਾਡਾ ਖਾਣਾ ਪੀਣਾ ਬਹੁਤ ਜ਼ਿਆਦਾ ਤਕਰੀਬਨ ਬਾਹਰਲਾ ਹੀ ਹੋ ਗਿਆ। ਬਾਹਰ ਦੇ ਵਿੱਚ ਜਿੰਨੇ ਵੀ ਫਾਸਟ ਫੂਡ ਹੋ ਗਏ, ਉਹਦੇ 'ਚ ਮਸਾਲੇ ਹੋ ਗਏ, ਉਹਨਾਂ ਦੇ ਮਸਾਲਿਆਂ ਦੇ ਵਿੱਚ ਕੀ ਪੈਂਦਾ ਇਹ ਰੱਬ ਹੀ ਜਾਣਦਾ ਹੈ। ਠੀਕ ਆ, ਘਰ ਦੇ ਵਿੱਚ ਅਸੀਂ ਜ਼ਿਆਦਾ ਤੇਜ਼ ਮਿਰਚ ਮਸਾਲੇ ਖਾਣ ਲੱਗ ਗਏ ਹਾਂ, ਉਹ ਵੀ ਸਾਡੇ ਵਾਸਤੇ ਬੜੀ। ਫਿਰ ਅਸੀਂ ਗਰਮ ਚੀਜ਼ਾਂ ਜ਼ਿਆਦਾ ਖਾ ਲੈਂਦੇ ਹਾਂ, ਅੰਡਾ ਹੋ ਗਿਆ, ਫਿਸ਼ ਹੋ ਗਈ, ਇਹ ਖਾਣ ਵਾਲਿਆਂ ਦੇ ਬੰਦਿਆਂ ਨੂੰ ਜ਼ਿਆਦਾ ਹੋ ਜਾਂਦਾ ਇਹ। ਫਿਰ ਸਵੇਰੇ ਸਵੇਰੇ ਖਾਲੀ ਪੇਟ ਪਰੌਂਠੇ ਸਭ ਤੋਂ ਵੱਧ ਖਤਰਨਾਕ ਨੇ ਬਵਾਸੀਰਾਂ ਵਾਲਿਆਂ ਵਾਸਤੇ। ਜਿਹਨੂੰ ਨਹੀਂ, ਜਿਹਨੂੰ ਸੈੱਟ ਆ ਉਹ ਤਾਂ ਠੀਕ ਆ, ਕਈਆਂ ਨੂੰ ਸੈੱਟ ਨਹੀਂ ਬੈਠਦੇ, ਲੇਕਿਨ ਪਰੌਂਠੇ ਨਹੀਂ ਛੱਡਦੇ ਉਹ। ਇਹ ਸਾਡਾ ਖਾਣਾ ਪੀਣਾ ਮਤਲਬ ਇੰਨਾ ਹੀਟ ਅੰਦਰ ਹੋ ਜਾਂਦੀ ਆ ਕਿ ਸਾਡੇ ਜਦੋਂ ਮਤਲਬ ਫਰੈਸ਼ ਹੋਣ ਜਾਂਦੇ ਆ ਤਾਂ ਉਹਦੇ ਜਿਹੜੇ ਮੱਸੇ ਹੁੰਦੇ ਆ ਉਹ ਬਲੱਡ ਨਾਲ ਭਰ ਜਾਂਦੇ ਆ। ਬਲੱਡ ਨਾਲ ਭਰਨ ਕਰਕੇ ਫਿਰ ਕਈ ਵਾਰੀ ਬਲੱਡ ਵਾਲੀ ਆ ਜਾਂਦੀ ਆ। ਤੇ ਜੇ ਮਤਲਬ ਬਲੱਡ ਵਾਲੀ ਜਿਹੜੀ ਬਵਾਸੀਰ ਆ ਉਹ 2-4 ਦਿਨ 5 ਦਿਨ ਜਿੰਨਾ ਚਿਰ ਮੱਸਿਆਂ ਦੇ ਵਿੱਚੋਂ ਬਲੱਡ ਨਹੀਂ ਨਿਕਲਦਾ ਉਨਾ ਚਿਰ ਉਹਦੀ ਬਲੀਡਿੰਗ ਨਹੀਂ ਰੁਕਦੀ। ਜੇ ਜ਼ਿਆਦਾ ਪ੍ਰੋਬਲਮ ਆਉਣ ਲੱਗ ਜਾਂਦੀ ਆ ਫਿਰ ਉਹਦੇ ਤੋਂ ਮੌਕੇ ਬਣ ਜਾਂਦੇ ਨੇ, ਵੀ ਮਾਸ ਵਾਲੇ ਮੌਕੇ ਬਣ ਜਾਂਦੇ ਆ, ਉਹਨਾਂ ਨੂੰ ਤਾਂ ਫਿਰ 7-8 ਮਹੀਨੇ ਸਾਲ ਲੱਗ ਜਾਂਦਾ। ਲੇਕਿਨ ਜਿਹੜੀ ਬਲੀਡਿੰਗ ਵਾਲੀ ਆ ਉਹ ਹਫ਼ਤੇ 15 ਦਿਨ ਚ ਠੀਕ ਹੋ ਜਾਂਦੀ ਆ।
ਇੱਕ ਹਫ਼ਤੇ ਦੇ ਵਿੱਚ?
ਹਾਂ, ਤਕਰੀਬਨ ਬਲੀਡਿੰਗ ਵਾਲੀ ਛੇਤੀ ਠੀਕ ਹੋ ਜਾਂਦੀ।
ਪਰ ਜੇ ਕਿਸੇ ਐਲੋਪੈਥੀ ਡਾਕਟਰ ਕੋਲ ਜਾਈਏ ਉਹ ਕਹਿੰਦੇ ਇਹ ਤਾਂ ਇਲਾਜ ਹੀ ਸਿਰਫ ਆਪਰੇਸ਼ਨ।
ਨਹੀਂ, ਉਹਨਾਂ ਦਾ ਤਾਂ ਆਪਰੇਸ਼ਨ ਕਰਨਾ ਕੰਮ ਹੀ ਆ। ਮੇਰੇ ਕੋਲ ਤਾਂ ਬਹੁਤ ਆਪਰੇਸ਼ਨ ਵਾਲੇ ਬੰਦੇ ਇਹੋ ਜਿਹੇ ਵੀ ਆਏ ਨੇ ਜਿਨ੍ਹਾਂ ਦੀ ਕਿੰਨੇ, ਮੇਰਾ ਖਿਆਲ ਆ ਵੀ ਇੱਕ ਬੰਦੇ ਨੇ 6 ਆਪਰੇਸ਼ਨ ਕਰਾਏ, ਇੱਕ ਬੰਦੇ ਨੇ 2 ਆਪਰੇਸ਼ਨ ਕਰਾਏ, ਇੱਕ ਬੰਦਾ ਸੀਗਾ ਕਾਫੀ ਦੇਰ ਪੁਰਾਣਾ, ਉਹਦੇ 20 ਆਪਰੇਸ਼ਨ ਹੋਏ ਸੀਗੇ, 21ਵੀਂ ਵਾਰੀ ਚੱਲਿਆ ਸੀ ਤੇ ਫਿਰ ਮੇਰੇ ਕੋਲ ਆਇਆ ਉਹ।
ਇਹ ਬਵਾਸੀਰ ਦੇ 20 ਆਪਰੇਸ਼ਨ?
ਦੇ 20 ਆਪਰੇਸ਼ਨ ਕਰਾਉਣ ਤੇ, ਹਰ ਵਾਰ ਆਪਰੇਸ਼ਨ, ਹਰ ਵਾਰ ਆਪਰੇਸ਼ਨ। ਹੁਣ ਜਿਹੜੇ ਮੱਸੇ ਹੁੰਦੇ ਨੇ ਉਹ ਉਹਨਾਂ ਨੇ ਜਿਹੜਾ ਭਰਿਆ ਹੁੰਦਾ ਉਹ ਕੱਟ ਕੇ ਆਪਰੇਸ਼ਨ ਕੀਤਾ, ਚੱਲ ਗਾ, ਨੂੰ ਦੂਸਰਾ ਫੁੱਲ ਜਾਂਦਾ, ਤੀਸਰਾ ਫੁੱਲ ਜਾਂਦਾ। ਹੁਣ ਉਹ ਤਕਰੀਬਨ 100-150 ਹੈਗਾ ਉਹ ਕਿੰਨੇ 100-150 ਆਪਰੇਸ਼ਨ ਹੋ ਸਕਦਾ। ਪਰ ਉਸ ਤੋਂ ਬਾਅਦ ਕੀ ਹੁੰਦਾ, ਜੇ ਜ਼ਿਆਦਾ ਆਪਰੇਸ਼ਨ ਕਰਾਉਂਦੇ ਆ ਤੇ ਫਿਰ ਉਹਨਾਂ ਨੂੰ ਡਾਇਪਰ ਲਾ ਕੇ ਰੱਖਣਾ ਪੈਂਦਾ। ਫਿਰ ਉਹਨਾਂ ਨੂੰ ਇਦਾਂ ਹੀ ਲੱਗਦਾ ਵੀ ਸਟੂਲ ਪਾਸ ਹੋ ਜਾਊਗਾ ਵਿੱਚ ਹੀ।
ਬਿਲਕੁਲ ਬਿਲਕੁਲ, ਯਾਨੀ ਕਿ ਜਿਹਦੇ ਮਤਲਬ 20 ਆਪਰੇਸ਼ਨ ਹੋਏ ਹੋਣੇ ਆ, ਉਹ ਘੱਟੋ ਘੱਟ 21-22 ਸਾਲ ਤਾਂ ਉਹਨੂੰ ਹੋ ਗਏ ਹੋਣੇ ਆ ਇਸ ਬਿਮਾਰੀ ਨਾਲ ਪੀੜਤ।
ਬਿਲਕੁਲ ਬਿਲਕੁਲ।
ਫਿਰ ਉਹਨੂੰ ਕਿੰਨੇ ਸਮੇਂ 'ਚ ਠੀਕ ਕੀਤਾ ਤੁਸੀਂ?
ਉਹ ਤਾਂ ਦੇਖੋ 15 ਦਿਨ ਦੇ ਵਿੱਚ ਹੀ ਹੋ ਜਾਂਦਾ। ਕਾਰਨ ਇਹ ਹੈ ਨਾ, ਉਹ ਬਲੀਡਿੰਗ ਵਾਲੀ ਆ, ਮੱਸੇ ਵਾਲੀ ਤਾਂ ਨਹੀਂ ਹੈ। ਬਲੀਡਿੰਗ ਵਾਲੀ 15 ਦਿਨ ਚ ਠੀਕ ਹੋ ਜਾਂਦੀ ਹੈ, ਪਰ ਜੇ ਦੁਬਾਰਾ ਉਹ ਆਪਣਾ ਪਰਹੇਜ਼ ਪੂਰਾ ਰੱਖੇ ਤਾਂ, ਜੋ ਫਿਰ ਦੁਬਾਰਾ ਉਦਾਂ ਹੀ ਖਾਣ ਪੀਣ ਨਾ ਛੱਡੂਗਾ ਤੇ ਉਹਨੇ ਫੇਰ ਹੋ ਜਾਣਾ ਦੁਬਾਰਾ। ਇਸ ਕਰਕੇ ਪਰਹੇਜ਼ ਥੋੜਾ ਜਿਹਾ ਸਟ੍ਰਿਕਟਲੀ ਹੁੰਦਾ ਇਹੋ ਜਿਹੇ ਬੰਦਿਆਂ ਵਾਸਤੇ।
ਬਿਲਕੁਲ। ਪਰਹੇਜ਼ ਕੀ ਕੀ ਹੁੰਦਾ ਇਹਦੇ ਵਿੱਚ?
ਇਹਦੇ ਚ ਜਿਵੇਂ ਪਰੌਠਾ ਨਹੀਂ ਖਾਣਾ, ਡਰਾਈ ਫਰੂਟ ਨਹੀਂ ਖਾਣਾ, ਅੰਡਾ ਮੱਛੀ ਹੋ ਗਿਆ, ਸਾਬਤ ਮਸਰ ਦੀ ਦਾਲ ਸਭ ਤੋਂ ਖਤਰਨਾਕ ਹੈ ਇਹਦੇ ਵਾਸਤੇ, ਤੇ ਖਜੂਰ ਮੁਨੱਕਾ ਹੋ ਗਿਆ ਨਾ, ਜਿਮੀਕੰਦ ਹੋ ਗਿਆ, ਜ਼ਿਆਦਾ ਕਰੇਲਾ ਹੋ ਗਿਆ, ਭੜਥਾ ਜ਼ਿਆਦਾ ਹੋ ਗਿਆ, ਇਹ ਚੀਜ਼ਾਂ। ਚਾਹ ਦੇ ਵਿੱਚ ਅਦਰਕ, ਲੌਂਗ, ਦਾਲ ਚੀਨੀ ਪਾ ਕੇ ਨਹੀਂ ਪੀਣੀ, ਇਹ ਵੀ ਸਭ ਤੋਂ ਖਤਰਨਾਕ ਹੈ। ਤੇਜ਼ ਮਿਰਚ।